ਅੱਜ ਦੀ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਇਸ ਲਈ ਬੁਲਾਇਆ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ। 13 ਨੂੰ ਆਲਮੋਸਟ ਹੋਈ ਸੀ ਚੋਰੀ ਤੇ 14 ਨੂੰ ਅਸੀਂ ਇੱਕ FIR register ਕੀਤੀ ਸੀ ਉਹਦੇ ਤੇ 55 number Ranjit Avenue police station ਦੇ ਵਿੱਚ। Under the honourable guidance of CP Amritsar, SHO ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਅਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ। ਜਿੰਨੇ ਵੀ ਗੋਲਡ ਆਈਟਮਸ ਤੇ ਡਾਇਮੰਡ ਦੀ ਜੁਐਲਰੀ ਜਿਹੜੀ ਆਈਟਮ ਸੀਗੀਆਂ ਵੱਡੇ ਪੱਧਰ ਦੀ, ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀਆਂ ਤੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ। ਇਹ ਜਿਹੜੇ ਕੰਪਲੇਨੈਂਟ ਸੀ ਗੁਰਪ੍ਰੀਤ ਕੌਰ, ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ, ਵਾਸੀ D1 A 877 Ranjit Avenue D block ਦੇ ਵਿੱਚ ਹੀ ਰਹਿੰਦੇ ਸੀ। ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁਐਲਰੀ ਜਿਹੜੀ ਇਹਨਾਂ ਨੂੰ ਪੁਸ਼ਤੈਨੀ ਹੈਰੀਡਿਟਰੀ ਜਿਹੜੀ ਮਿਲੀ ਸੀ, ਉਹ ਇਹਨਾਂ ਦੇ ਘਰੋਂ ਗਾਇਬ ਸੀ। ਤੇ ਫਿਰ ਉਸੀ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ, ਉੱਥੇ ਸਰਵਿਸ ਕਰਦੇ ਸੀ, ਉਹਨਾਂ ਨੂੰ ਅਸੀਂ ਚੈੱਕ ਕੀਤਾ, ਸਰਵੈਂਟਸ ਵਗੈਰਾ ਨੂੰ, ਤਾਂ ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ, ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ, ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਾਮੈਂਟਸ ਉਹਨਾਂ ਤੋਂ ਰਿਕਵਰ ਹੋਏ। ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ towards Ranjit Avenue police station, SHO ਸਾਹਿਬ ਦਾ। ਬਹੁਤ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਜੀ।
ਸਰ, ਕੁਲਵਿੰਦਰ ਕੌਰ ਘਰ ਦੇ ਵਿੱਚ ਕੀ ਕੰਮ ਕੀ ਕਰਦੀ ਸੀ?
ਸਰਵੈਂਟ ਦਾ ਕੰਮ ਕਰਦੀ ਸੀ, ਜਿਵੇਂ ਆਪਣਾ ਨਾਰਮਲ ਹੈਲਪ, ਡੋਮੈਸਟਿਕ ਹੈਲਪ ਦਾ ਹੁੰਦਾ ਜੀ ਉਹਦਾ।
ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ?
ਨਹੀਂ, ਹਲੇ ਤੱਕ ਕੋਈ ਸ਼ਾਮਿਲ ਨਹੀਂ ਇਹਦੇ ਚ ਆਇਆ। ਇਹਦੇ ਘਰੋਂ ਹੀ ਬਰਾਮਦ ਹੋਇਆ ਜੀ ਸਾਰਾ।
ਸਰ, ਇਹ ਕਦੋਂ ਦੀ ਕੰਮ ਕਰ ਰਹੀ ਸੀ ਇਹ?
ਇਹਨੂੰ 4 ਕੇ ਸਾਲ ਹੋ ਗਏ ਸੀ ਆਲਮੋਸਟ ਕੰਮ ਕਰਦੇ ਹੋਏ ਜੀ।
ਸਰ, ਇਹ ਕਿੰਨੇ ਜਾਣੇ ਟੋਟਲ?
ਇੱਕੋ ਹੀ ਲੇਡੀ ਹਲੇ ਕੀਤੀ ਅਰੈਸਟ ਜੀ।
ਸਰ, ਰਿਕਵਰ ਕੀ ਕੀ ਕੀਤਾ ਗਿਆ ਹੈ?
ਇਹਦੇ 'ਚ ਰਿਕਵਰੀ ਲਿਸਟ ਹੈ, ਇੱਕ ਸੋਨੇ ਦਾ ਹਾਰ, ਕਿੱਟੀ ਹਾਰ ਸੀਗਾ, ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ, ਦੋ ਵੱਡੇ ਕਾਂਟੇ ਸੀਗੇ, ਦੋ ਛੋਟੇ ਕਾਂਟੇ, ਦੋ ਕੜੇ ਸੋਨੇ ਦੇ ਸੀਗੇ, 19 ਨਗ ਡਾਇਮੰਡ ਦੇ। ਤਾਂ it was an approximate valuation of 14 to 15 lakhs ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ, which is a significant, I would say, achievement for the police station.
sir, ਇਸ ਤੋਂ ਪਹਿਲਾਂ ਵੀ ਇਹਨੇ ਕੋਈ ਵਾਰਦਾਤ ਕੀਤੀ ਹੋਵੇ ਜਾਂ ਚੋਰੀ ਦਾ?
ਨਹੀਂ, ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਆਈ। ਇਹ ਮੇਬੀ ਇਨ ਗਰੀਡ ਆਫ ਸਾਰੇ ਔਰਨਾਮੈਂਟਸ ਇਹ ਚੀਜ਼ ਕੀਤੀ ਲੱਗਦੀ ਹੈ।
ਸਰ, ਇਹ ਕੋਈ ਸਾਹਮਣੇ ਆਇਆ ਜੀ ਵੀ ਇਹਨੂੰ ਕਾਹਦੀ ਮਜਬੂਰੀ ਪੈ ਗਈ 4 ਸਾਲ ਤੋਂ ਇੰਨੀ ਪੁਰਾਣੀ ਕੰਮ ਕਰਦੀ ਸੀ ਚੋਰੀ ਕਰਨ ਦੀ?
ਦੇਖੋ, greed, it affects the mind, ਕਦੋਂ ਵੀ ਕਰ ਸਕਦਾ ਜੀ। ਜਦੋਂ ਇੰਨਾ ਜ਼ਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ, ਤਾਂ ਉਸ ਦੇ ਨਾਲ ਇਹਨਾਂ ਨੇ ਇਸ ਚੋਰੀ ਨੂੰ ਇਫੈਕਟ ਕੀਤਾ ਜੀ।
ਸਰ, ਇਸ ਲੇਡੀ ਦੀ ਕਿੱਥੋਂ ਗ੍ਰਿਫਤਾਰੀ ਹੋਈ ਹੈ, ਜੋ ਜਿਸ ਗ੍ਰਿਫਤਾਰ
ਇਹਦੇ ਘਰ ਚੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਘਰੋਂ ਹੀ ਹੋਈ ਹੈ ਜੀ।
ਇਹਨੇ ਸਮਾਨ ਘਰੇ ਰੱਖਿਆ ਸੀ, ਕਿਤੇ ਵੇਚਿਆ ਨਹੀਂ ਸੀ ਕੋਈ?
ਹਾਂਜੀ, ਹਲੇ ਘਰੇ ਹੀ ਸਾਨੂੰ ਬਰਾਮਦ ਹੋਇਆ ਸੀ। ਵੇਚਣ ਦੀ ਕੋਸ਼ਿਸ਼ ਕਰ ਰਹੀ ਸੀ ਜਿੰਨਾ ਕੁ ਸਾਨੂੰ ਪਤਾ ਲੱਗਾ, but it all got affected ਉਸ ਤੋਂ ਪਹਿਲਾਂ ਹੀ। ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਇਸ ਲਈ ਬੁਲਾਇਆ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ। 13 ਨੂੰ ਆਲਮੋਸਟ ਹੋਈ ਸੀ ਚੋਰੀ ਤੇ 14 ਨੂੰ ਅਸੀਂ ਇੱਕ FIR register ਕੀਤੀ ਸੀ ਉਹਦੇ ਤੇ 55 number Ranjit Avenue police station ਦੇ ਵਿੱਚ। Under the honourable guidance of CP Amritsar, SHO ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਐਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ। ਜਿੰਨੇ ਵੀ ਗੋਲਡ ਆਈਟਮਸ ਤੇ ਡਾਇਮੰਡ ਦੀ ਜੁਐਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਧਰ ਦੀ, ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀਆਂ ਤੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ। ਇਹ ਜਿਹੜੇ ਕੰਪਲੇਨੈਂਟ ਸੀ ਗੁਰਪ੍ਰੀਤ ਕੌਰ, ਪੁੱਤਰ ਆਪਣਾ ਹਰਪ੍ਰੀਤ ਸਿੰਘ ਹੈ, ਵਾਸੀ D1 A 877 Ranjit Avenue D block ਦੇ ਵਿੱਚ ਹੀ ਰਹਿੰਦੇ ਸੀ। ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁਐਲਰੀ ਜਿਹੜੀ ਇਹਨਾਂ ਨੂੰ ਪੁਸ਼ਤੈਨੀ ਹੈਰੀਡਿਟਰੀ ਜਿਹੜੀ ਮਿਲੀ ਸੀ, ਉਹ ਇਹਨਾਂ ਦੇ ਘਰੋਂ ਗਾਇਬ ਸੀ। ਤੇ ਫਿਰ ਉਸੀ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ, ਉੱਥੇ ਸਰਵਿਸ ਕਰਦੇ ਸੀ, ਉਹਨਾਂ ਨੂੰ ਅਸੀਂ ਚੈੱਕ ਕੀਤਾ, ਸਰਵੈਂਟਸ ਵਗੈਰਾ ਨੂੰ, ਤਾਂ ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ, ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ, ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਾਮੈਂਟਸ ਉਹਨਾਂ ਤੋਂ ਰਿਕਵਰ ਹੋਏ। ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ towards Ranjit Avenue police station, SHO ਸਾਹਿਬ ਦਾ। ਬਹੁਤ ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਜੀ।
ਸਰ, ਕੁਲਵਿੰਦਰ ਕੌਰ ਘਰ ਦੇ ਵਿੱਚ ਕੀ ਕੰਮ ਕੀ ਕਰਦੀ ਸੀ?
ਸਰਵੈਂਟ ਦਾ ਕੰਮ ਕਰਦੀ ਸੀ, ਜਿਵੇਂ ਆਪਣਾ ਨਾਰਮਲ ਹੈਲਪ, ਡੋਮੈਸਟਿਕ ਹੈਲਪ ਦਾ ਹੁੰਦਾ ਜੀ ਉਹਦਾ।
ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ?
ਨਹੀਂ, ਹਲੇ ਤੱਕ ਕੋਈ ਸ਼ਾਮਿਲ ਨਹੀਂ ਇਹਦੇ ਚ ਆਇਆ, ਇਹਦੇ ਘਰੋਂ ਹੀ ਬਰਾਮਦ ਹੋਇਆ ਜੀ ਸਾਰਾ।
ਸਰ, ਇਹ ਕਦੋਂ ਦੇ ਕੰਮ ਕਰ ਰਹੀ ਸੀ ਇਹ?
ਕਿੰਨੇ ਸਾਲਾਂ ਤੋਂ?
ਇਹਨੂੰ 4 ਕੇ ਸਾਲ ਹੋ ਗਏ ਸੀ ਆਲਮੋਸਟ ਕੰਮ ਕਰਦੇ ਹੋਏ ਜੀ।
ਸਰ, ਇਹ ਕਿੰਨੇ ਜਾਣੇ ਟੋਟਲ?
ਇੱਕੋ ਹੀ ਲੇਡੀ ਹਲੇ ਕੀਤੀ ਅਰੈਸਟ ਜੀ।
ਸਰ, ਰਿਕਵਰ ਕੀ ਕੀ ਕੀਤਾ ਗਿਆ?
ਇਹਦੇ 'ਚ ਰਿਕਵਰੀ ਲਿਸਟ ਹੈ, ਇੱਕ ਸੋਨੇ ਦਾ ਹਾਰ, ਕਿੱਟੀ ਹਾਰ ਸੀਗਾ, ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ, ਦੋ ਵੱਡੇ ਕਾਂਟੇ ਸੀਗੇ, ਦੋ ਛੋਟੇ ਕਾਂਟੇ, ਦੋ ਕੜੇ ਸੋਨੇ ਦੇ ਸੀਗੇ, 19 ਨਗ ਡਾਇਮੰਡ ਦੇ। ਤਾਂ it was an approximate valuation of 14 to 15 lakhs ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ, which is a significant, I would say, achievement for the police station.
Sir, ਇਸ ਤੋਂ ਪਹਿਲਾਂ ਵੀ ਇਹਨੇ ਕੋਈ ਵਾਰਦਾਤ ਕੀਤੀ ਹੋਵੇ ਜਾਂ ਚੋਰੀ ਦਾ?
ਨਹੀਂ, ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਆਈ। ਇਹ ਮੇਬੀ ਇਨ ਗਰੀਡ ਆਫ ਸਾਰੇ ਔਰਨਾਮੈਂਟਸ ਇਹ ਚੀਜ਼ ਕੀਤੀ ਲੱਗਦੀ ਹੈ।
ਸਰ, ਇਹ ਕੋਈ ਸਾਹਮਣੇ ਆਇਆ ਜੀ ਵੀ ਇਹਨੂੰ ਕਾਹਦੀ ਮਜਬੂਰੀ ਪੈ ਗਈ, 4 ਸਾਲ ਤੋਂ ਇੰਨੀ ਪੁਰਾਣੀ ਕੰਮ ਕਰਦੀ ਸੀ, ਚੋਰੀ ਕਰਨ ਦੀ?
ਦੇਖੋ, greed, it affects the mind, ਕਦੋਂ ਵੀ ਕਰ ਸਕਦਾ ਜੀ। ਜਦੋਂ ਇੰਨਾ ਜ਼ਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ, ਤਾਂ ਉਸ ਦੇ ਨਾਲ ਇਹਨਾਂ ਨੇ ਇਸ ਚੋਰੀ ਨੂੰ ਇਫੈਕਟ ਕੀਤਾ ਜੀ।
ਸਰ, ਇਸ ਲੇਡੀ ਦੀ ਕਿੱਥੋਂ ਗ੍ਰਿਫਤਾਰੀ ਹੋਈ ਹੈ ਜੋ ਜਿਸ ਜਿਹਦੇ ਤੋਂ?
ਇਹਦੇ ਘਰ ਚੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਘਰੋਂ ਹੀ ਹੋਈ ਹੈ ਜੀ।
ਇਹਨੇ ਸਮਾਨ ਘਰੇ ਰੱਖਿਆ ਸੀ, ਕਿਤੇ ਵੇਚਿਆ ਨਹੀਂ ਸੀ ਕੋਈ?
ਹਾਂਜੀ, ਹਲੇ ਘਰੇ ਹੀ ਸਾਨੂੰ ਬਰਾਮਦ ਹੋਇਆ ਸੀ। ਵੇਚਣ ਦੀ ਕੋਸ਼ਿਸ਼ ਕਰ ਰਹੀ ਸੀ ਜਿੰਨਾ ਕੁ ਸਾਨੂੰ ਪਤਾ ਲੱਗਾ, but it all got affected ਉਸ ਤੋਂ ਪਹਿਲਾਂ ਹੀ ਅਸੀਂ ਰਿਕਵਰੀ ਕਰ ਲਈ ਜੀ।